ਹੈਗੀ ਗੱਲਬਾਤ ਕਿ ਨਹੀਂ? ਵਾਹ ਜੀ ਵਾਹ ਯਾਰ, ਬਾਹਲੇ ਘੈਂਟ ਲੱਗੇ ਜਗਾੜਮੈਂਟ। ਪੂਰੀ ਡੁੱਸ ਪੈਂਦੀ ਗੱਡੀ ਦੀ। ਟੀ ਵੀ ਤੇਈ ਆ ਆਪਣੇ ਨਾਲ ਦੀ ਉਹ। ਜਿਹੜੇ ਕੀ ਗੱਲਾਂ ਕਰਦੇ ਆ ਨਾ, ਐਵੇਂ ਪੈਸੇ ਲਾਈ ਜਾਂਦੇ, ਐਵੇਂ ਪੈਸੇ ਲਾਈ ਜਾਂਦੇ। ਲੈ ਸ਼ੌਂਕ ਦਾ ਕੋਈ ਮੁੱਲ ਥੋੜੀ ਹੁੰਦਾ ਵਾ। ਮਜ਼ੇ ਮਜ਼ੇ ਵਾਲੀ। ਉਹ ਸਾਹਮਣੇ ਪਹਾੜ ਵੇਖੋ ਕਿੱਡਾ ਘੈਂਟ ਲੱਗਣ ਡਿਆ। ਜਿੱਦਾਂ ਆਪਣੇ ਉਧਰ ਹੜੰਬੇ ਨਹੀਂ ਚੱਲਦੇ ਹੁੰਦੇ ਤੇ ਕਣਕ ਕੁਤਰਦੇ ਹੁੰਦੇ ਸੀ, ਤੇ ਓਦਾਂ ਢੇਰ ਜਿਹਾ ਲੱਗਾ, ਢੇਰ ਵਾਂਗੂ ਲੱਗਦਾ ਪਹਾੜ ਜਿਹਾ। ਪਹਾੜ। ਰਾਜਪੁਰਾ ਚੰਡੀਗੜ੍ਹ ਪੰਜਾਬੀ ਢਾਬਾ। ਬਾਬਿਓ ਬਹੁਤ ਬਹੁਤ ਧੰਨਵਾਦ ਜਿਹੜੇ ਮੇਰੇ ਵੀਰ ਭਰਾ ਮੇਰਾ ਵਲੋਗ ਐਂਡ ਤੱਕ ਵੇਖਦੇ ਆ, ਬਹੁਤ ਬਹੁਤ ਧੰਨਵਾਦ। ਕਮੈਂਟ ਕਰਨ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਦਿਲੋਂ ਧੰਨਵਾਦ। ਤੇ ਬਾਕੀ ਕਮੀਆਂ ਪੇਸ਼ੀਆਂ ਤੁਸੀਂ ਦੱਸਣੀਆਂ ਵਾ, ਬਾਬਾ ਸੁੱਖ ਰੱਖੇ ਆਪਾਂ ਕਮੀਆਂ ਪੇਸ਼ੀਆਂ ਕੰਪਲੀਟ ਰੱਖਾਂਗੇ, ਹਨਾ। ਜੇ ਕੋਈ ਗਲਤੀ ਗੁਲਤੀ ਕਿਤੇ ਨਾ ਕਿਤੇ ਮਾੜੀ ਮੋਟੀ ਹੋ ਜਾਂਦੀ ਹੈ, ਫਿਰ ਨਹੀਂ ਹੁੰਦੀ, ਹਨਾ। ਬਾਕੀ ਬਾਬਾ ਚੜ੍ਹਦੀ ਕਲਾ ਬਖਸ਼ੇ ਸਾਰਿਆਂ ਨੂੰ। ਅੱਜ ਗਾਰਡਮੈਂਟ ਵੇਖ ਲਓ ਟਰੱਕ ਤੇ ਬਣਾਇਆ ਜੇ, ਕੰਟੇਨਰ ਤੇ, ਟਾਇਰਾਂ ਦੇ ਸਾਰੇ ਬਣੇ ਆ ਟੇਬਲ ਬੈਂਚ। ਹਾਂਜੀ ਬਾਬਿਓ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਹੋ, ਕਾਇਮ ਹੋ? ਆਪਣੇ ਹੋਣ ਵਾਲਾ ਫਿਲਟਰ ਸਾਫ਼ ਤੇ ਮੈਂ ਕਰਾ ਕੇ ਤੁਰਦੇ ਆ। ਚਾਹ ਚੂ ਆਪਾਂ ਪੀ ਲਈ ਆ, ਫਿਲਟਰ ਸਾਫ਼ ਕਰਾ ਕੇ ਤੇ ਫਿਰ ਕਰਦੇ ਆ ਅਗਲਾ ਸਫ਼ਰ ਸ਼ੁਰੂ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਲੈ ਕੇ। ਪੰਜਾਬੀਓ ਇੱਥੋਂ ਹੋ ਜਾਂਦਾ ਰਾਂਚੀ ਦਾ ਬਾਈਪਾਸ ਸ਼ੁਰੂ। ਪਹਿਲਾਂ ਬਾਈਪਾਸ ਚਾਲੂ ਸੀਗਾ ਕਨੈਕਟਰ ਸਾਈਡ ਨੂੰ, ਇੱਧਰ ਬਹੁਤ ਲੰਮਾ ਪੈਂਦਾ ਸੀ ਜਦੋਂ ਆਪਾਂ ਪਰੀ ਨੂੰ ਜਾਣਾ ਹੁੰਦਾ ਸੀਗਾ। ਹੁਣ ਆਪਣਾ ਇਹ ਉੱਪਰ ਡਰਾਈਵਰ ਸਾਈਡ ਨਿਕਲ ਗਿਆ ਬਾਈਪਾਸ। ਬਾਹਰ ਬਾਹਰ ਹੀ ਬਹੁਤ ਵਧੀਆ। ਪਹਿਲੇ ਚੱਕਰ ਆਪਾਂ ਜਦੋਂ ਆਏ ਇੱਧਰ ਦੀ ਗਏ ਬਾਹਰ ਬਾਹਰ ਹੀ, ਉਧਰ ਨਹੀਂ ਤੇ ਆਪਾਂ ਨੂੰ ਅੰਦਰ ਦੀ ਹੋ ਕੇ ਆਉਣਾ ਪੈਂਦਾ ਸੀ। ਰਾਂਚੀ ਸਿਟੀ, ਹਜ਼ਾਰੀਬਾਗ, ਪਟਨਾ ਤੇ ਬਰੀ।
ਇਹ ਆ ਜੀ ਰਾਂਚੀ ਬਾਈਪਾਸ ਦਾ ਟੋਲ ਟੈਕਸ। ਅੱਗੇ ਆਪਾਂ ਨੂੰ ਰੋਡ ਮਿਲ ਜੂਗਾ ਰਾਮਗੜ੍ਹ ਵਾਲਾ, ਰਾਮਗੜ੍ਹ ਬੜੀ ਵਾਲਾ ਬਰੀ। ਲੋ ਵੀ ਬਾਬਿਓ, ਆ ਆਪਾਂ ਵੱਡਾ ਚੌਂਕ ਘੁੰਮ ਕੇ ਇੱਧਰ ਹੋ ਜਾਂਗੇ ਬਰੀ ਵੱਲ ਨੂੰ। ਇੱਧਰ ਜਾਣ ਡਿਆ ਅੰਦਰ ਰਾਂਚੀ ਨੂੰ, ਉਧਰ ਪਰਲੇ ਬੰਨੇ ਦੂਜਾ ਬਾਈਪਾਸ ਜਿਹੜਾ ਦੂਜੇ ਬੰਨੇ ਦੀ ਘੁੰਮ ਕੇ ਆਉਂਦਾ। ਬਰੀ ਇੱਕ ਸੌ ਪੰਦਰਾਂ ਕਿਲੋਮੀਟਰ, ਬਨਾਰਸ ਚਾਰ ਸੌ। ਪੰਜਾਬੀਓ, ਆ ਆ ਗਿਆ ਆਪਣਾ ਰਾਮਗੜ੍ਹ ਤੋਂ ਪਹਿਲਾਂ ਸਾਡਾ ਟੂਲ ਟੈਕਸ ਪੈਂਦਾ ਵਾ। ਟੂਲ ਟੈਕਸ ਤੇ ਪਹੁੰਚ ਰਣੇ ਆਪਾਂ। ਲੋ ਵੀ ਇੱਥੇ ਵੀਰੇ ਕੋਲ ਕਰਾਂਗੇ ਨਾਸ਼ਤਾ ਜਿਹਾ ਆਪਾਂ। ਇਹ ਸਾਹਮਣੇ ਟੂਲ ਟੈਕਸ, ਇੱਥੇ ਪੀਵਾਂਗੇ ਆਪਾਂ ਚਾਹ ਕੁੱਲੜ ਵਾਲੀ, ਗੁੜ ਵਾਲੀ ਚਾਹ, ਗੁੜ ਵਾਲੀ।
क्या पलट मार समझ रहा है क्या? मारेंगे रे। तो हमको बोले हमको बोले ना देखा ना।
ਅੱਜ ਜੁਗਾੜਮੈਂਟ ਵੇਖ ਲਓ, ਟਰੱਕ ਤੇ ਬਣਾਇਆ ਜੇ, ਕੰਟੇਨਰ ਤੇ। ਟਾਇਰਾਂ ਦੇ ਸਾਰੇ ਬਣੇ ਆ ਟੇਬਲ ਬੈਂਚ। ਇਹ ਰਾਮਗੜ੍ਹ ਟੂਲ ਟੈਕਸ ਤੇ ਬਣਿਆ ਜੁਗਾੜਮੈਂਟ। ਹੂੰ ਕਰੋ ਚੈੱਕ ਵੀ ਡੋਸਾ। ਇੱਥੋਂ ਹੋ ਜਾਊਗਾ ਜੀ ਸ਼ੁਰੂ ਘਾਟ, ਸਾਢੇ ਛੇ ਸੱਤ ਕਿਲੋਮੀਟਰ ਦਾ ਘਾਟ ਵਾ ਇਹ ਰਾਮਗੜ੍ਹ ਘਾਟ। ਪੱਚੀ ਤੀਹ ਪੱਚੀ ਤੀਹ ਦੀ ਸਪੀਡ ਤੇ ਰੱਖਾਂਗੇ ਗੱਡੀ ਆਪਾਂ। ਓਏ ਹੋਏ ਹੋਏ ਹੋਏ, ਐਰ ਕੀ ਬਾਬੇ, ਵਜਨ ਪੂਰਾ ਵਾ ਤੇ ਗੱਡੀ ਐਨ ਪੂਰੀ ਛਾਲਾਂ ਮਾਰਦੀ ਆ, ਘੋੜਾ ਭੁੜਕਦਾ ਪੂਰਾ।
ਆਪਣੇ ਨਾਲ ਕੰਟਰੋਲਰ ਨਹੀਂ ਗਾ ਕੰਮ ਕਰਦਾ, ਕੰਟਰੋਲਰ ਕੰਮ ਕਰਦਾ ਹੋਏ ਨਾ ਤੇ ਬ੍ਰੇਕ ਘੱਟ ਲੱਗਦੀ ਆ, ਤੇ ਇਦਾਂ ਫਿਰ ਆਰਪੀਐਮ ਜ਼ਿਆਦਾ ਚੜ ਜਾਂਦਾ ਵਾ। ਬ੍ਰੇਕ ਤੇ ਪੈਰ ਪੋਲਾ ਪੋਲਾ ਰੱਖਣਾ ਪੈਂਦਾ ਲਗਾਤਾਰ ਹੀ। ਮਾਲ ਆਪਣੇ ਕੋਲ ਬੱਤੀ ਸਾਢੇ ਬੱਤੀ ਟਨ ਵਾ। ਇੱਧਰੋਂ ਥੱਲੇ ਵਾਦੀ ਚੈੱਕ ਕਰ ਸਕਦੇ ਆ, ਕਾਫੀ ਥੱਲੇ ਆ, ਉਹ ਦੀਦੀ ਨਹੀਂ ਆ, ਮਾੜੀ ਮਾੜੀ ਦੀਦੀ ਆ, ਪਰ ਕੈਮਰੇ 'ਚ ਨਹੀਂ ਦੀਦੀ ਮੇਰੇ ਹਿਸਾਬ ਨਾਲ। ਡੇਂਜਰ, ਸਾਵਧਾਨ। ਚਪਾਰਨ ਵਾਲੀ ਘਾਟ ਵੀ ਗੰਦੀ ਆ ਤੇ ਜਿਹੜੀ ਇਹ ਘਾਟ ਆ ਇਹ ਉਹ ਤੋਂ ਵੀ ਜ਼ਿਆਦਾ ਗੰਦੀ ਆ, ਕਿਉਂਕਿ ਮਗਰੋਂ ਫੁੱਲ ਡਾਊਨ ਪੈਂਦੀ ਆ। ਇਦਾਂ ਬੱਤੀ ਪੈਂਤੀ ਚਾਲੀ ਟਨ ਮਾਲ ਵਾਲੀਆਂ ਗੱਡੀਆਂ ਕਈ ਛੱਡ ਦਿੰਦੇ ਆ, ਉੱਤੋਂ ਹੀ ਮੁੜ ਕੇ ਰੁਕਦੀਆਂ ਹੀ ਨਹੀਂ ਆ, ਰੁਕਣੀਆਂ ਬ੍ਰੇਕ ਬ੍ਰੇਕ ਸਿਰ ਤੇ ਰੁਕਣੀਆਂ ਨਹੀਂ ਆ। ਹੁਣ ਮੰਨ ਲਓ ਪੰਤਾਲੀ ਪੰਜਾਹ ਦੀ ਸਪੀਡ ਮੌਕੇ ਤੇ ਗੱਡੀ ਪਲੇਨ ਰੋਡ ਤੇ ਤੁਹਾਨੂੰ ਪਤਾ ਕਿੰਨੀ ਔਖੀ ਰੁਕਦੀ ਆ ਜੇ ਐਮਰਜੈਂਸੀ ਰੋਕਣੀ ਪਵੇ। ਘਾਟ ਦੇ ਵਿੱਚ ਤੇ ਗੱਡੀ ਔਖੀ ਨਹੀਂ ਰੁਕਦੀ। ਹੁਣ ਆਹ ਵੇਖੋ ਕਿੱਦਾਂ ਗੱਡੀ ਐਕਸੀਡੈਂਟ ਹੋਈ ਆ, ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ। ਇੱਥੇ ਜਿਹੜੀ ਇੱਕ ਆਪਣੀ ਗੱਡੀ ਆਪਣੇ ਪਿੰਡਾਂ ਕੋਲ ਦੀ, ਉਹ ਵੀ ਇੱਥੇ ਜੇ ਐਕਸੀਡੈਂਟ ਹੋਈ ਹੈਗੀ, ਪਲਟ ਗਈ ਗੱਡੀ, ਉਹ ਪੈਪ ਲੱਦੇ ਸੀਗੇ। ਆਹ ਬਾਡੀ ਵੇਖ ਲਓ ਅਲੱਗ ਪਈ ਆ ਤੇ ਚੈਸੀ ਅਲੱਗ ਪਈ ਆ। ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ ਜੀ। ਇਹ ਕਰਕੇ ਘਾਟ ਘੂਟ 'ਚ ਕਦੇ ਵੀ ਕਾਹਲੀ ਨਹੀਂ ਕਰਨੀ ਚਾਹੀਦੀ। ਬਾਕੀ ਚਲੋ ਜਿਹੜਾ ਨੁਕਸਾਨ ਕਰਮਾਂ ਦਾ ਲਿਖਿਆ ਵਾ ਉਹ ਤੇ ਜਿਹੜਾ ਹੋਣਾ ਹੋਵੇ ਉਹ ਪੱਧਰੇ ਵੀ ਹੋ ਜਾਂਦਾ ਵਾ। ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ। ਇਹ ਘਾਟ ਹੈਗਾ ਰਾਮਗੜ੍ਹ ਵਾਲਾ ਘਾਟ। ਉਹ ਥੱਲੇ ਟੈਂਕੀਆਂ ਕਰ ਲਈ।
ਇੱਥੋਂ ਆਂਦਾ ਰਾਮਗੜ੍ਹ ਦਾ ਬਾਈਪਾਸ ਸ਼ੁਰੂ। ਪਹਿਲਾਂ ਗੱਡੀਆਂ ਅੰਦਰ ਦੀ ਜਾਂਦੀਆਂ ਹੁੰਦੀਆਂ ਸੀ ਰਾਮਗੜ੍ਹ ਦੇ ਅੰਦਰ ਦੀ, ਹੁਣ ਬਾਈਪਾਸ ਟਾਪੋ ਟਾਪ। ਇਹ ਆ ਵੀ ਬਾਬਿਓ ਸ਼ਹਿਰ ਕੁੱਜੂ, ਰਾਮਗੜ੍ਹ ਪਾਰ ਕਰਕੇ ਪੈਂਦਾ ਆ ਕੁੱਜੂ। ਇੱਥੇ ਵੀ ਪੈਂਦੇ ਆ ਡਾਊਨ ਜੀ। ਉਧਰੋਂ ਚੜ੍ਹਾਈ, ਇਧਰੋਂ ਡਾਊਨ ਪੈਣੀ ਆ। ਚੜ੍ਹਾਈ ਪੈ ਕੇ ਥੋੜੀ ਜੀ ਤੇ ਫਿਰ ਪਊਗੀ ਡਾਊਨ। ਤੇ ਇੱਧਰ ਆਪਣਾ ਚੱਲਣ ਡਿਆ ਚੀਮਾ ਬਾਈ, ਵੂਫਰਾਂ ਦੇ ਚੀਮਾ ਬਾਈ ਚੱਲਣ ਡਿਆ ਚੀਮਾ ਬਾਈ, ਉਹ ਥੱਲੇ ਵਾਲਾ ਰੋਡ। ਇੱਥੋਂ ਹੁਣ ਡਾਊਨ ਸ਼ੁਰੂ ਹੋ ਜੂਗੀ। ਇੱਥੋਂ ਆਪਾਂ ਗੇਅਰ ਕਰ ਦਾਂਗੇ ਨਿੱਕਾ, ਚਾਰ ਨੰਬਰ ਚਾਹੇ ਤਿੰਨ ਨੰਬਰ, ਚਾਰ ਨੰਬਰ। ਆ ਵੀ ਟਰਨਾਂ ਹੀ ਬਹੁਤ ਗੰਦੀਆਂ ਵਾ। ਹੁਣ ਆਪਾਂ ਹੌਲੀ ਕਰਕੇ ਲਾਵਾਂਗੇ ਤਿੰਨ ਨੰਬਰ। ਯਾਰ ਆਹ ਗੱਡੀਆਂ ਬਹੁਤ ਸਫ਼ਰ ਕਰਦੀਆਂ ਬਾਬੇ ਦੀ ਮਿਹਰ ਨਾਲ, ਆਪਣੀ ਵੀ ਕੱਢਦੀਆਂ, ਆਪਣੇ ਵੀ ਫਿਰ ਥੋੜੀ ਜਿਹੀ ਕੂਲ ਚਾਲ ਹੋ ਜਾਂਦੀ, ਕੂਲ ਚਾਲ ਮਜ਼ੇ ਮਜ਼ੇ ਵਾਲੀ। ਉਹ ਸਾਹਮਣੇ ਪਹਾੜ ਵੇਖੋ ਕਿੱਡਾ ਘੈਂਟ ਲੱਗਣ ਡਿਆ।
ਜਿੱਦਾਂ ਆਪਣੇ ਉਧਰ ਹੜੰਬੇ ਨਹੀਂ ਚੱਲਦੇ ਹੁੰਦੇ ਤੇ ਕਣਕ ਕੁਤਰਦੇ ਹੁੰਦੇ ਸੀ, ਤੇ ਉੱਦਾਂ ਢੇਰ ਜਿਹਾ ਲੱਗਾ, ਢੇਰ ਵਾਂਗੂ ਲੱਗਦਾ ਪਹਾੜ ਜਿਹਾ। ਇਹ ਆ ਵੀ ਝਾੜਖੰਡ। ਓਡੀਸੀ ਮਾਲ, ਓਡੀਸੀ ਆ ਬਾਬਿਓ। ਚਰੀ ਘਾਟ ਪੈਂਦਾ, ਚਰੀ ਘਾਟ। ਦੋ ਨੰਬਰ ਗੇਅਰ ਲੈ ਜੂ ਗੱਡੀ। ਲੋ ਵੀ ਆ ਆ ਗਿਆ ਹਜ਼ਾਰੀ ਬਾਗ ਵਾਲਾ ਟੋਲ ਟੈਕਸ। ਇੱਥੇ ਆਪਾਂ ਕਰਾਂਗੇ ਚੈੱਕ। ਲੋ ਵੀ ਪਹੁੰਚ ਕੋਰੀਅਰ ਕਰਾਉਣੀ ਆ ਆਪਾਂ, ਤੇ ਆ ਮਿਲ ਗਿਆ ਸਾਹਮਣੇ ਕੋਰੀਅਰ ਵਾਲਾ, ਇੱਥੇ ਇਹਦੇ ਕੋਲ ਕਰਾਉਣੇ ਆ। उस्ताद, कैसे हो? कैसे हो? बढ़िया हो? पहुंच कोरियर करनी है। ਚਲੋ। ਲਓ ਵੀ ਬਾਬਿਓ, ਆਪਾਂ ਪਹੁੰਚ ਗਏ ਬਰੀ ਸ਼ਹਿਰ। ਬਰੀ ਪਹੁੰਚ ਗਏ ਆਪਾਂ ਤੇ ਇੱਥੇ ਮਾੜਾ ਜਿਹਾ ਵਿਖਾਵਾਂਗੇ ਇਲੈਕਟ੍ਰੀਸ਼ਨ ਵਾਲਿਆਂ ਨੂੰ, ਤਾਰ ਤੂਰ ਜਿਹੀ ਜੁੜਦੀ ਆ, ਕੋਈ ਚੈੱਕ ਹੋ ਜਾਊਗਾ। ਫਿਰ ਆਪਾਂ ਬਾਰਡਰ ਬੂਡਰ ਜਿਹੜਾ ਹੈਗਾ, ਲਾਈਟਾਂ ਲੱਗ ਜਾਣੀਆਂ ਉਦੋਂ ਨੂੰ, ਜਦੋਂ ਨੂੰ ਆਪਾਂ ਬਾਰਡਰ ਬੂਡਰ ਤੇ ਜਾਣਾ ਵਾ, ਕਿਉਂਕਿ ਤਿੰਨ ਤੇ ਵੱਜ ਗਏ ਆ। ਲੋ ਇੱਥੋਂ ਆਪਾਂ ਪੀਵਾਂਗੇ ਚਾਹ, ਨਾਲੇ ਖਾਵਾਂਗੇ ਪਕੌੜੇ ਪਕਾੜੇ। ਪਰ ਰੋਟੀ ਹੁਣ ਸੌਣ ਲੱਗਿਆ ਖਾਵਾਂਗੇ ਇੱਕ ਵਾਰੀ ਰਾਤ ਨੂੰ। ਮਿੰਟੂ ਭਾਈ।
ਬਰੀ ਟੋਲ ਪਲਾਜ਼ਾ ਬਰੀ ਪਹੁੰਚ ਗਏ ਬਈ ਆਪਾਂ ਚੌਪਾਰਨ, ਚੌਪਾਰਨ ਬਾਜ਼ਾਰ, ਚੌਪਾਰਨ ਘਾਟ, ਰਾਜਪੁਰਾ ਚੰਡੀਗੜ੍ਹ ਪੰਜਾਬੀ ਢਾਬਾ। ਲਓ ਵੀ ਯਾਰ ਕੀ ਲੱਗੀ ਲੰਮੀ ਲਾਈਨ। ਬਾਬਾ ਸੁੱਖ ਰੱਖੇ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਇੱਕ ਨੰਬਰ ਗੇਅਰ ਆ। ਓਏ ਹੋਏ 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 ਹੋਏ। ਆਹ ਬੈਰੀਕੇਡ ਲਾ ਕੇ ਤੇ ਇਹਨਾਂ ਵਧੀਆ ਕੀਤਾ ਉਦਾਂ, ਨਹੀਂ ਤੇ ਆਹ ਜਿਹੜੀਆਂ ਸਾਈਡ ਤੇ ਤੁਸੀਂ ਵੇਖ ਸਕਦੇ ਜੇ, ਜਿੱਥੋਂ ਕਿਤੋਂ ਗੱਡੀਆਂ ਥੱਲੇ ਲੱਥੀਆਂ ਰੋਡ ਤੋਂ, ਸਾਰੀਆਂ ਬ੍ਰੇਕ ਫੇਲ ਵਾਲੀਆਂ ਲੱਥੀਆਂ, ਕਿਉਂਕਿ ਪਿੱਛੋਂ ਗੱਡੀਆਂ ਖੁੱਲੀਆਂ ਛੱਡ ਕੇ ਲੈ ਆਉਂਦੇ। ਹੁਣ ਆਹ ਦੋ ਨੰਬਰ ਗੇਅਰ 'ਚ ਗੱਡੀ ਵੇਖ ਲਓ, ਪੂਰੀ ਧੱਕਾ ਮਾਰਦੀ ਆ ਫੁੱਲ ਵਜਨ ਤੇ। ਤੇ ਜਿਹੜੀ ਚੌਥੇ ਪੰਜਵੇਂ ਗੇਅਰ 'ਚ ਆਉਣੀ ਉਹ ਗੱਡੀ ਕਿੱਥੋਂ ਰੁਕਣੀ ਆ? ਉਹਨਾਂ ਥੱਲੇ ਸੁੱਟਣੀਆਂ ਗੱਡੀਆਂ ਫਿਰ ਆਪਣਾ ਬਚਾਅ ਕਰਨ ਵਾਸਤੇ। ਬੈਰੀਕੇਡ ਲਾਏ ਬਹੁਤ ਵਧੀਆ, ਕਿਸੇ ਨੇ ਸੋਚ ਸਮਝ ਕੇ ਲਾਏ ਯਾਰ। ਇੱਥੇ ਭਰਾਵਾ ਬਹੁਤ ਨੁਕਸਾਨ ਹੁੰਦਾ ਵਾ, ਬਹੁਤ ਨੁਕਸਾਨ ਹੋਇਆ ਹੁਣ ਤੱਕ, ਬਹੁਤ ਜ਼ਿਆਦਾ। ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ। ਸਾਰੀਆਂ ਗੱਡੀਆਂ ਹੌਲੀ ਹੌਲੀ ਆਉਂਦੀਆਂ, ਨਹੀਂ ਤੇ ਸਾਡੀਆਂ ਮਗਰ ਗੱਡੀਆਂ ਆਉਂਦੀਆਂ ਆਰ ਜੇ ਨੰਬਰੇ ਹੌਲੀ ਚੱਲਣ ਵਾਲੇ ਹੈ ਹੀ ਨਹੀਂਗੇ। ਹੁਣ ਇਹਨਾਂ ਮੇਰੇ ਤੋਂ ਪਾਸ ਲੈਣਾ ਵਾ। ਆਹ ਜਿਹੜੀ ਆਹ Signa ਆਉਂਦੀ ਇੱਥੋਂ ਮਗਰਲੇ ਨੇ ਵੀ ਪਾਸ ਲੈਣਾ ਵਾ ਪਹਿਲਾਂ ਤੋਂ। ਇਹ ਆਹ ਆਉਂਦੀ ਪਾਸ ਲੈ ਕੇ ਉਹ ਹੋ ਜਾਂਦਾ ਜੀ ਬਿਹਾਰ ਨੰਬਰ ਆ ਵੀ ਡੈਵੇ ਹੁਣ ਜੇਬਾਂ ਭਰਨ। ਇੱਧਰ ਗੱਡੀ ਐਕਸੀਡੈਂਟ ਹੋਈ ਪਤਾ ਨਹੀਂ ਧੁੱਪ ਨਾਲ ਤਰੀਕੇ ਨਾਲ। ਆ ਵੀ ਡੈਵੇ ਜੇਬਾਂ ਭਰਨ ਹੁਣ ਦਸਾਂ ਦਸਾਂ ਵੀਹਾਂ ਵੀਹਾਂ ਦੇ ਨੋਟਾਂ ਨਾਲ। ਲਓ ਵੀ ਬਾਬਿਓ, ਟਾਈਮ ਹੋ ਗਿਆ ਸ਼ਾਮ ਦਾ ਰਹਿਰਾਸ ਸਾਹਿਬ ਜੀ ਦਾ। ਚਾਹ ਆਪਾਂ ਪੀ ਲਈ ਆ, ਗੱਡੀ ਤੇ ਮਾਰ ਕੇ ਚੰਗੀ ਤਰ੍ਹਾਂ ਕੱਪੜਾ ਤੇ ਚੱਲਦੇ ਆ।
ਅਗਲੇ ਸਫ਼ਰ ਨੂੰ। ਡੋਬੀ ਬਾਰਡਰ ਤੋਂ ਆਪਾਂ ਪੰਜ ਸੱਤ ਦਸ ਕਿਲੋਮੀਟਰ ਪਿੱਛੇ ਆ, ਤੇ ਡੋਬੀ ਬਾਰਡਰ ਕਰਦੇ ਆ ਪਾਰ। ਲੋ ਵੀ ਪੰਜਾਬੀਓ, ਆ ਗਏ ਆਪਾਂ ਬਾਰਡਰ ਤੇ, ਡੋਬੀ ਬਾਰਡਰ। ਬਾਬਾ ਜੀ ਦੀ ਬਾਣੀ ਚੱਲਣ ਡਈ ਆ, ਆਨੰਦ ਆਈ ਜਾਂਦੇ ਆ ਪੂਰੇ ਆਨੰਦ। ਡੋਬੀ ਕਰਕੇ ਪਾਰ ਬਾਬੇ ਉਹ ਬਾਰਡਰ ਤੇ ਆ ਗਏ ਆਪਾਂ ਅੱਗੇ ਬਿਹਾਰ ਚ ਪਹਿਲੇ ਟੋਲ ਟੈਕਸ ਤੇ। ਤੇ ਜਾਮ ਜੂਮ ਤੇ ਚਲੋ ਬਾਬੇ ਦੀ ਮਿਹਰ ਹੀ ਆ। ਬਾਕੀ ਆ ਟੋਲ ਕਟਾ ਕੇ ਅੱਗੇ ਕਰਦੇ ਆ ਟਾਇਰ ਟੂਰ ਚੈੱਕ। ਲਓ ਵੀ ਬਾਬੇ ਇਹਨਾਂ ਕੋ ਬਾਬੇ ਨੂੰ ਪੀਉਣੀ ਚਾਹ ਆਪਾਂ। ਚਾਹ ਪੀ ਕੇ ਫਿਰ ਮਜ਼ੇ ਮਜ਼ੇ ਤੁਰੇ ਜਾਵਾਂਗੇ। ਚਾਹ ਬਣਾਈ ਬਾਬੇ ਨੇ ਬਾਹਲੀ ਘੈਂਟ, ਵਿੱਚ ਨਾ ਮੇਰੇ ਹਿਸਾਬ ਨਾਲ ਕਾਫੀ ਪਾਊਡਰ ਜਿਹਾ ਪਾਇਆ, ਉਹ ਸਵਾਦ ਕਾਫੀ ਦਾ ਆਉਣ ਡਿਆ, ਬਾਹਲਾ ਸਿਰਾ ਹੀ ਲੱਗਾ ਪਿਆ ਚਾਹ ਦਾ। ਤੇ ਆ ਰਹੇ ਆ ਯਾਰ ਭੈਣ ਦੇ ਵੀਰ, ਕੀ ਜੁਗਾੜ ਕਰੀਏ ਇਹਨਾਂ ਦਾ, ਇੰਨਾ ਬਾਹਰ ਆ ਗਿਆ। ਇੱਕ ਇਹ ਆ ਤੇ ਇੱਕ ਆ ਆ, ਇੱਕ ਆ ਆ। ਅੱਗੇ ਵਾਲੇ ਨਹੀਂ ਸਗੋਂ ਵਧੇ, ਅੱਗੇ ਵਾਲੇ ਓਕੇ ਹੀ ਆ। ਲਾਉਂਦੇ ਆ ਜੁਗਾੜ ਕੋਈ, ਵੇਖਦੇ ਆ ਕੀ ਕਰਨਾ। ਬਾਬਿਓ ਆਪਾਂ ਇਸ ਟਾਈਮ ਪਹੁੰਚ ਗਏ ਆ ਸਾਸਾਰਾਮ ਬਾਈਪਾਸ ਤੇ, ਤੇ ਹੋਟਲ ਅਜੇ ਹੈਗਾ ਵਾ ਸੱਤਰ ਪਝੱਤਰ ਕਿਲੋਮੀਟਰ, ਜਿੱਥੇ ਆਪਾਂ ਰੁਕਣਾ ਜਾ ਕੇ ਮਸ਼ੀਨ ਮਨੀਸ਼ ਵੀਰੇ ਦੇ ਹੋਟਲ ਤੇ। ਭੁੱਖ ਬਹੁਤ ਲੱਗੀ ਆ ਤੇ ਬਾਰਡਰ ਪਾਰ ਕਰਕੇ ਉੱਥੇ ਜਾ ਕੇ ਰੁਕਣਾ, ਉੱਥੇ ਪ੍ਰਸ਼ਾਦਾ ਪਾਣੀ ਛਕ ਕੇ ਸੋਵਾਂਗੇ। ਹੁਣ ਟਾਇਰ ਟੂਰ ਵੀ ਗਰਮ ਹੋਏ ਹੋਣੇ ਆ ਤੇ ਮੈਗੀ ਬਣਾ ਕੇ ਖਾਂਦੇ ਆ। ਮੈਗੀ ਨਾਲ ਆਸਰਾ ਜਿਹਾ ਹੋਊਗਾ, ਫਿਰ ਰੋਟੀ ਪਾਣੀ ਖਾ ਉੱਥੇ ਜਾ ਕੇ ਛਕ ਕੇ ਸੌਵਾਂਗੇ ਖਾ ਕੇ। ਟਾਇਰ ਟੂਰ ਕਰਕੇ ਚੈੱਕ ਤੇ ਬਣਾਉਂਦੇ ਆ ਮੈਗੀ। ਆ ਜਾਓ ਵੀ ਮਾਰ ਕੇ ਝਾਤੀ ਟਾਇਰਾਂ ਵੱਲ, ਬਾਬਾ ਸੁੱਖ ਰੱਖੇ। ਪਾ ਹੀ ਦਿੰਦੇ ਆ ਚੱਲ ਯਾਰ, ਪਤਾ ਕੀ ਆ, ਧੁੰਦ ਦਾ ਨਹੀਂ ਕੋਈ ਵੀ ਪਤਾ। ਜਾ ਕੇ ਟਿਕਾਣੇ ਤੇ ਖਾਵਾਂਗੇ ਰੋਟੀ ਰਾਟੀ।
ਚੱਲਦੇ ਆ ਇੱਥੋਂ। ਟਾਈਮ ਵੀ ਸਾਢੇ ਗਿਆਰਾਂ ਦੇ ਲਗਭਗ ਹੋ ਹੀ ਗਿਆ ਵਾ ਤੇ ਬਾਰਡਰ ਆਪਣਾ ਹੈਗਾ ਵਾ ਪਝੱਤਰ ਪੰਦਰਾਂ ਪਚਵੰਜਾ ਕਿਲੋਮੀਟਰ ਬਾਰਡਰ ਵਾ ਇੱਥੋਂ। ਬਾਰਡਰ ਬੂਡਰ ਪਾਰ ਕਰਕੇ ਹੋਟਲ ਤੇ ਜਾ ਕੇ ਛਕਾਂਗੇ ਪ੍ਰਸ਼ਾਦਾ ਪਾਣੀ। ਪਾਣੀ ਪੂਣੀ ਪੀ ਕੇ ਸਾਰ ਲੈਨੇ ਆ, ਪਾਣੀ ਪੂਣੀ ਪੀ ਕੇ ਭੁੱਖ ਤੇ ਬਹੁਤ ਲੱਗੀ ਆ। ਚਲੋ ਕੋਈ ਚੱਕਰ ਨਹੀਂ, ਚੱਲਦੇ ਆ ਅੱਗੇ। ਵੇਖਨੇ ਕਿਤੇ ਚਾਹ ਚੂਹ ਪੀ ਲੈਨੇ, ਕੋਈ ਖਾ ਲੈਨੇ ਮਾੜਾ ਮੋਟਾ ਜਿਹਾ ਨਾਲ। ਪਹੁੰਚ ਗਏ ਆਪਾਂ ਸਾਸਾਰਾਮ ਟੋਲ ਟੈਕਸ ਤੇ। ਪਿੱਛੇ ਦੇ ਬਾਬੇ ਦੀ ਮਿਹਰ ਨਾਲ ਆਪਾਂ ਨੂੰ ਕਿਤੇ ਜਾਮ ਨਹੀਂ ਮਿਲਿਆ ਤੇ ਹੁਣ ਟੋਲ ਤੇ ਪਹੁੰਚ ਕੇ ਮਿਲਿਆ ਜਾਮ। ਹੁਣ ਸਮਝ ਨਹੀਂ ਆਉਣ ਡਈ ਗੱਡੀ ਕਿਹੜੇ ਬੰਨੇ ਲਾਈਏ। ਲਓ ਵੀ ਹੋ ਗਈਆਂ ਲਾਈਨਾਂ ਜੀਆਂ ਸਿੱਧੀਆਂ ਤੇ ਮੰਜ਼ਲ ਆਪਾਂ ਨੂੰ ਦਿਖਣ ਡੈ ਪਈ ਆ ਵੀ ਗੱਡੀ ਓਕੇ ਲਾਈਨ 'ਚ ਲੱਗ ਗਈ ਆ। ਬਾਕੀ ਬਾਬਾ ਭਲੀ ਕਰੇ। B S S Signa, wow, ਵੀਰ ਨੇ ਸਲੈਂਸਰ ਕਿੱਡਾ ਘੈਂਟ ਲਵਾਇਆ ਯਾਰ। ਵੇਖੋ ਬਾਬਿਓ, ਹੈਗੀ ਗੱਲਬਾਤ ਕਿ ਨਹੀਂ? ਓਕੇ ਰਿਪੋਰਟ ਆ ਬਾਈ। ਜੇ ਕਿਤੇ ਇਹ 'ਚ ਧੂੰਆਂ ਵੀ ਆਉਂਦਾ ਹੁੰਦਾ ਨਾ, ਮੈਂ ਨਾ ਫੇਰ ਇਹ ਪੀਟਰ ਬਿਲਟ ਹੀ ਬਣ ਜਾਣਾ ਇਹਨੇ। ਉਹ ਪਰਲੇ ਬੰਨੇ ਵੀ ਲੱਗਾ ਤੇ ਉਰੇ ਵੀ ਲੱਗਾ। ਥੋੜੀ ਗੱਡੀ ਇਹਨਾਂ ਦੇ ਅੱਗੇ ਹੁੰਦੀ ਹੈ, ਫੇਰ ਦਿਖਾਉਂਦੇ ਹੈਗੀ ਗੱਲਬਾਤ ਕਿ ਨਹੀਂ? ਵਾਹ ਜੀ ਵਾਹ ਯਾਰ, ਬਾਹਲੇ ਘੈਂਟ ਲੱਗੇ ਜਗਾੜ ਪੂਰੀ ਡੁੱਸ ਪੈਂਦੀ ਗੱਡੀ ਦੀ। ਟੀ ਵੀ ਤੇਈ ਆਹ ਆਪਣੇ ਨਾਲ ਦੀ ਉਹ। ਜਿਹੜੇ ਕੀ ਗੱਲਾਂ ਕਰਦੇ ਆ ਨਾ, ਐਵੇਂ ਪੈਸੇ ਲਾਈ ਜਾਂਦੇ, ਐਵੇਂ ਪੈਸੇ ਲਾਈ ਜਾਂਦੇ। ਲੈ ਸ਼ੌਂਕ ਦਾ ਕੋਈ ਮੁੱਲ ਥੋੜੀ ਹੁੰਦਾ ਵਾ। ਨਹੀਂ ਬਾਬਿਓ, ਹੁਣ ਉਹ ਗੱਡੀ ਤੇ ਕਿੱਡਾ ਘੈਂਟ ਜੁਗਾੜ ਲੱਗਾ। ਮੈਂ ਤੇ ਆਹ ਸਮਝੀ ਮੈਂ ਸ਼ਾਇਦ ਉਹ ਆ, ਪਰ ਨਹੀਂ, ਉਹ ਪਿੱਛੇ ਆਉਣ ਡਈ ਆ। ਦਿਖਾਉਂਦੇ ਆ ਲਾਗੇ ਆਉਂਦੀ ਆ। ਲਓ ਵੀ ਬਾਬਿਓ, ਟਾਈਮ ਹੋ ਗਿਆ ਬਾਰਾਂ ਵੱਜ ਗਏ ਤੇ ਜਿਹੜਾ ਜਿਹੜਾ ਮੇਰਾ ਵੀਰ ਭਰਾ ਮੇਰਾ ਵਲੌਗ ਦੇਖ ਰਿਹਾ, ਉਹ ਮੇਰੇ ਵੀਰ ਭਰਾ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇਰਾਂ ਤਰੀਕ ਹੋ ਚੁੱਕੀ ਆ, ਬਾਰਾਂ ਵੱਜ ਚੁੱਕੇ ਆ ਤੇ ਵੀਰ ਤੁਹਾਡਾ ਮੋਹਣੀਆਂ ਬਾਰਡਰ ਤੇ ਪਹੁੰਚ ਗਿਆ ਵਾ। ਇੱਧਰ ਵੀਰ ਹੋਣਾਂ ਦੇ ਗੱਟੇ ਖਿੱਲਰ ਗਏ ਆ ਤੇ ਲੇਬਰ ਲੱਗੀ ਆ। ਲੋ ਵੀ ਬਾਬਿਓ, ਬਾਰਡਰ ਹੋ ਗਏ ਪਾਰ ਦੋਵੇਂ ਆਪਣੇ। ਹੁਣ ਆਪਾਂ ਢਾਬੇ ਤੇ ਜਾ ਕੇ ਪ੍ਰਸ਼ਾਦਾ ਪਾਣੀ ਛਕ ਕੇ ਤੇ ਸੋਵਾਂਗੇ ਅਰਮਾਨ ਨਾਲ। ਟਾਇਰ ਟੂਰ ਕਰ ਲਈਏ ਚੈੱਕ ਇੱਕ ਵਾਰੀ। ਲਓ ਵੀ ਬਾਬਿਓ, ਆ ਗਿਆ ਹੋਟਲ ਸ਼੍ਰੀ ਅਨੰਦਪੁਰ ਸਾਹਿਬ, ਪੁਰਾਣਾ ਖਾਲਸਾ ਹੋਟਲ। ਟਾਈਮ ਹੋ ਗਿਆ ਪੌਣਾ ਇੱਕ। ਆ ਮੇਰੇ ਭੋਲੂ ਜੀ ਦੀ ਫੋਟੋ ਵੇਖ ਲਓ, ਕਿੰਨਾ ਮੋਟਾ ਜਿਹਾ ਮੇਰਾ ਸੋਹਣਾ ਜਿਹਾ ਗੋਲਾ ਫੁਗਲਾ ਜਿਹਾ। ਲੈ ਮਨੀਸ਼ ਭਾ ਆ ਗਏ ਹੋਟਲ ਤੇ, ਛਕਾਂਗੇ ਗੱਫਾ ਪਾਣੀ ਹੁਣ। ਹਾਂਜੀ ਬਾਬਿਓ, ਗੁੱਡ ਨਾਈਟ, ਸਤਿ ਸ਼੍ਰੀ ਅਕਾਲ। ਪ੍ਰਸ਼ਾਦਾ ਪਾਣੀ ਬਸ ਛਕ ਲਿਆ ਤੇ ਟਾਈਮ ਹੋ ਗਿਆ ਡੇਢ ਵੱਜ ਗਿਆ। ਹੁਣ ਆਪਾਂ ਸੌਵਾਂਗੇ, ਸਵੇਰੇ ਜਿੰਨੇ ਵਜੇ ਖੁੱਲ੍ਹ ਜੂ ਜਾਗ ਉਨੇ ਵਜੇ ਉੱਠ ਕੇ ਚਾਹ ਪਾਣੀ ਪੀ ਕੇ ਫਰੈਸ਼ ਫਰੁਸ਼ ਹੋ ਕੇ ਤੇ ਪਤਾ ਨਹੀਂ ਚਾਲੇ। ਤੇ ਲੋਹੜੀ ਦੀਆਂ ਸਾਰੇ ਵੀਰ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਸਾਰਿਆਂ ਵਾਸਤੇ ਖੁਸ਼ੀਆਂ ਭਰੀਆਂ ਲਿਆਵੇ। ਤੇ ਮਿਲਦੇ ਹਾਂ ਆਪਾਂ ਅਗਲੇ ਵਲੋਗ ਦੇ ਵਿੱਚ ਬਾਬਿਓ। ਸਤਿ ਸ਼੍ਰੀ ਅਕਾਲ।